ਜੀਨ-ਬੈਪਟਿਸਟ ਵੈਂਟੂਰਾ 1794 ਵਿੱਚ ਇਟਲੀ ਦੇ ਪਰਮਾ ਸ਼ਹਿਰ ਵਿੱਚ ਪੈਦਾ ਹੋਇਆ। ਉਹ ਇੱਕ ਫਰਾਂਸੀਸੀ ਫੌਜੀ ਸੀ, ਜਿਸ ਨੇ ਨਪੋਲੀਅਨ ਦੀ ਫੌਜ ਵਿੱਚ ਸੇਵਾ ਨਿਭਾਈ। ਨਪੋਲੀਅਨ ਦੀ ਹਾਰ ਤੋਂ ਬਾਅਦ ਉਹ ਭਾਰਤ ਆ ਗਿਆ। 1822 ਵਿੱਚ ਉਹ ਲਾਹੌਰ ਪਹੁੰਚਿਆ, ਜਿੱਥੇ ਉਸ ਦੀ ਮੁਲਾਕਾਤ ਮਹਾਰਾਜਾ ਰਣਜੀਤ ਸਿੰਘ ਨਾਲ ਹੋਈ। ਮਹਾਰਾਜਾ ਨੇ ਉਸ ਦੀ ਸੈਨਿਕ ਸਿੱਖਿਆ ਅਤੇ ਤਜਰਬੇ ਨੂੰ ਦੇਖ ਕੇ ਉਸ ਨੂੰ ਆਪਣੀ ਫੌਜ ਵਿੱਚ ਇੱਕ ਵੈਂਟੂਰਾ ਨੇ ਸਿੱਖ ਫੌਜਾਂ ਦੀ ਤਰੱਕੀ ਲਈ ਯੂਰਪੀ ਅੰਦਾਜ਼ ਦੀ ਤਰਬੀਅਤ ਲਾਗੂ ਕੀਤੀ।
ਉੱਚ ਅਫ਼ਸਰ ਬਣਾਇਆ।
ਉਸ ਨੇ ਫੌਜਾਂ ਨੂੰ ਇੱਕ ਵਿਗਿਆਨਿਕ, ਆਧੁਨਿਕ ਢੰਗ ਨਾਲ ਤਿਆਰ ਕੀਤਾ। ਉਸ ਦੀ ਮਦਦ ਨਾਲ ਸਿੱਖ ਰਾਜ ਦੀ ਫੌਜਾਂ ਜ਼ਿਆਦਾ ਮਜ਼ਬੂਤ ਬਣੀਆਂ। ਵੈਂਟੂਰਾ ਦਾ ਖਾਲਸਾ ਫੌਜ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਯੋਗਦਾਨ ਸੀ। ਉਹ ਮਹਾਰਾਜਾ ਰਣਜੀਤ ਸਿੰਘ ਦੇ ਯੂਰਪੀ ਸੈਨਿਕ ਅਧਿਕਾਰੀਆਂ ਵਿੱਚ ਇੱਕ ਸੀ, ਜਿਸ ਨੇ ਸਿੱਖ ਰਾਜ ਦੀ ਫੌਜ ਨੂੰ ਆਧੁਨਿਕ ਬਣਾਉਣ ਲਈ ਕੁੱਲ ਯੋਗਦਾਨ ਪਾਇਆ। ਵੈਂਟੂਰਾ ਨੇ ਖਾਲਸਾ ਫੌਜ ਵਿੱਚ ਯੂਰਪੀ ਸੈਨਾ ਵਰਗੇ ਨਵੇਂ ਤਰੀਕੇ ਲਿਆਏ। ਉਸ ਨੇ ਫੌਜਾਂ ਨੂੰ ਕਸਰਤ, ਪਰੇਡ, ਡਿਸਿਪਲਿਨ ਅਤੇ ਗੋਲੇਬਾਰੀ ਆਦਿ ਵਿੱਚ ਵਿਦੇਸ਼ੀ ਢੰਗ ਨਾਲ ਤਰਬੀਅਤ ਦੇਣੀ ਸ਼ੁਰੂ ਕੀਤੀ। ਵੈਂਟੂਰਾ ਨੇ ਖਾਲਸਾ ਇਨਫੈਂਟਰੀ ਯਾਨੀ ਕਿ ਪੈਦਲ ਫੌਜ ਦੀ ਕਮਾਨ ਸਾਂਭੀ ਗਈ। ਉਸ ਨੇ ਯੂਰਪੀ ਢੰਗ ਨਾਲ ਰੈਜੀਮੈਂਟ ਬਣਾਈ, ਜਿਸ ਦਾ ਨਾਂ ਸੀ ਫੌਜ ਏ ਕਦਮ, ਜਿਸ ਦਾ ਅਰਥ ਸੀ ਪੈਦਲ ਫੌਜ। ਵੈਂਟੂਰਾ ਨੇ ਤੋਪਚੀ ਅਤੇ ਗੋਲੇਬਾਰੀ ਵਿਧੀ ਨੂੰ ਨਵੀਨਤਾ ਦਿੱਤੀ। ਉਸ ਨੇ ਸਿੱਖ ਫੌਜਾਂ ਨੂੰ ਬੰਦੂਕਾਂ ਅਤੇ ਤੋਪਾਂ ਦੀ ਸਹੀ ਵਰਤੋਂ ਕਰਨੀ ਸਿਖਾਈ। ਉਹ ਪੰਜਾਬ ਦੀ ਪੱਛਮੀ ਸਰਹੱਦ ਨੂੰ ਅਫਗਾਨੀ ਹਮਲਿਆਂ ਤੋਂ ਬਚਾਉਣ ਵਿੱਚ ਮਦਦਗਾਰ ਸਾਬਤ ਹੋਇਆ। ਵੈਂਟੂਰਾ ਨੇ ਕਈ ਯੁੱਧਾਂ ਵਿੱਚ ਲੀਡਰਸ਼ਿਪ ਨਿਭਾਈ, ਜਿਸ ਨਾਲ ਸਿੱਖ ਫੌਜਾਂ ਹੋਰ ਮਜ਼ਬੂਤ ਬਣੀਆਂ। ਲਾਹੌਰ ਵਿੱਚ ਉਸ ਦੀ ਹਵੇਲੀ ਅੱਜ ਵੀ ਵੈਂਟੂਰਾ ਹਵੇਲੀ ਦੇ ਨਾਂ ਨਾਲ ਮਸ਼ਹੂਰ ਹੈ। ਉਸ ਨੇ ਸਿਰਫ ਫੌਜ ਦੀ ਪੱਖ ਤੋਂ ਹੀ ਨਹੀਂ, ਸੱਭਿਆਚਾਰਕ ਅਤੇ ਇਤਿਹਾਸਕ ਪੱਖ ਤੋਂ ਵੀ ਪੰਜਾਬ ਵਿੱਚ ਆਪਣੇ ਨਿਸ਼ਾਨ ਛੱਡਿਆ। ਜੀਨ-ਬੈਪਟਿਸਟ ਵੈਂਟੂਰਾ ਸਿਰਫ ਇੱਕ ਫੌਜੀ ਅਫਸਰ ਹੀ ਨਹੀਂ ਸੀ, ਉਹ ਪੰਜਾਬੀ ਸੱਭਿਆਚਾਰ ਅਤੇ ਇਤਿਹਾਸ 'ਚ ਵੀ ਆਪਣਾ ਵੱਖਰਾ ਨਿਸ਼ਾਨ ਛੱਡ ਕੇ ਗਿਆ। ਉਸ ਨੇ ਲਾਹੌਰ ਵਿੱਚ ਰਹਿ ਕੇ ਸਿੱਖ ਰਾਜ ਦੀ ਫੌਜ ਦੀ ਤਾਕਤ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਪੰਜਾਬ ਦੀ ਸੱਭਿਆਚਾਰਕ ਜ਼ਿੰਦਗੀ ਵਿੱਚ ਵੀ ਭਾਗੀਦਾਰੀ ਨਿਭਾਈ। ਵੈਂਟੂਰਾ ਨੇ ਯੂਰਪੀ ਰਵਾਇਤਾਂ ਨੂੰ ਪੰਜਾਬ ਦੀ ਜੀਵਨ ਸ਼ੈਲੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਉਸ ਦੀ ਪੁਸ਼ਾਕ, ਰਹਿਣ-ਸਹਿਣ ਅਤੇ ਤਮੱਦਨ ਵਿੱਚ ਇੱਕ ਵਿਲੱਖਣ ਸੰਸਕ੍ਰਿਤੀ ਮਿਲਾਪ ਦਿਖਾਈ ਦਿੰਦਾ ਸੀ। ਲਾਹੌਰ ਵਿੱਚ ਉਸ ਦੀ ਬਣਾਈ ਹੋਈ ਵੈਂਟੂਰਾ ਹਵੇਲੀ ਇੱਕ ਸ਼ਾਨਦਾਰ ਇਮਾਰਤ ਸੀ, ਜੋ ਅਜੇ ਵੀ ਮੌਜੂਦ ਹੈ। ਇਹ ਹਵੇਲੀ ਇਟਾਲੀਅਨ ਅਤੇ ਪੰਜਾਬੀ ਇਮਾਰਤ ਅੰਦਾਜ਼ ਦਾ ਸੁੰਦਰ ਮਿਲਾਪ ਹੈ। ਇਸ ਵਿੱਚ ਆਰਕੀਟੈਕਚਰ, ਫਰਨੀਚਰ ਅਤੇ ਘਰ ਦੀ ਸਜਾਵਟ ਵਿੱਚ ਵੱਖ-ਵੱਖ ਸੱਭਿਆਚਾਰਕ ਅਸਰ ਸਾਫ਼ ਦਿਖਾਈ ਦਿੰਦੇ ਹਨ। ਸਿੱਖ ਰਾਜ ਦੇ ਇਤਿਹਾਸ ਦਸਤਾਵੇਜ਼ ਵੈਂਟੂਰਾ ਨੇ ਆਪਣੀ ਯਾਤਰਾ ਵਿੱਚ ਤਜਰਬਿਆਂ ਨੂੰ ਲਿਖਤ ਰੂਪ ਵਿੱਚ ਵੀ ਦਰਜ ਕੀਤਾ। ਉਸ ਨੇ ਲਿਖੇ ਹੋਏ ਰਿਪੋਰਟਾਂ ਅਤੇ ਨੋਟ ਇਤਿਹਾਸਕਾਰਾਂ ਲਈ ਕੀਮਤੀ ਸਰੋਤ ਹਨ। 19ਵੀਂ ਸਦੀ ਦੇ ਪੰਜਾਬ ਦੀ ਹਾਲਤ ਨੂੰ ਦਰਸਾਉਂਦੇ ਹਨ। ਸਿੱਖ ਰਾਜ ਦੇ ਨਕਸ਼ਿਆਂ ਦੇ ਧਰੋਹਰ ਨੂੰ ਸੰਭਾਲਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਵੈਂਟੂਰਾ ਅਤੇ ਉਸਦੇ ਸਾਥੀ ਆਰਲਡ ਨੇ ਮਹਾਰਾਜਾ ਰਣਜੀਤ ਸਿੰਘ ਦੀ ਇਜਾਜ਼ਤ ਨਾਲ ਕਈ ਇਤਿਹਾਸਕ ਥਾਵਾਂ ਦੀ ਯਾਤਰਾ ਕੀਤੀ ਅਤੇ ਉਹਨਾਂ ਨੇ ਆਦਿ ਪੁਰਾਤਨ ਧਰੋਹਰਾਂ ਦੀ ਜਾਂਚ ਕੀਤੀ। ਕਿਹਾ ਜਾਂਦਾ ਹੈ ਕਿ ਵੈਂਟੂਰਾ ਨੇ ਪੰਜਾਬ ਦੇ ਕੁਝ ਪੁਰਾਣੇ ਮੋਹਰਿਆਂ ਅਤੇ ਸਿੱਕਿਆਂ ਨੂੰ ਸੰਭਾਲ ਕੇ ਰੱਖਿਆ। ਵੈਂਟੂਰਾ ਅਤੇ ਹੋਰ ਯੂਰਪੀ ਅਫਸਰਾਂ ਦੇ ਆਉਣ ਨਾਲ ਲਾਹੌਰ ਵਿੱਚ ਯੂਰਪੀ ਸੰਗੀਤ, ਪੁਸ਼ਾਕ ਅਤੇ ਤਮਾਸ਼ਿਆਂ ਦਾ ਰਿਵਾਜ ਵੀ ਵਧਿਆ। ਇਹਨਾਂ ਨੇ ਦਰਬਾਰ ਵਿੱਚ ਨਵੀਂ ਰੌਚਕਤਾ ਭਰੀ ਅਤੇ ਰਣਜੀਤ ਸਿੰਘ ਨੂੰ ਵੀ ਕਈ ਨਵੀਆਂ ਚੀਜ਼ਾਂ ਨਾਲ ਰੂਬਰੂ ਕਰਵਾਇਆ।